ਰਾਮ ਸਰੂਪ ਅਣਖੀ ਜੀ ਦੇ ਨਾਵਲ ਕੋਠੇ ਖੜਕ ਸਿੰਘ ਦਾ ਅਗਲਾ ਭਾਗ। ਮੱਲਣ ਦੇ ਦਿਮਾਗ ਵਿੱਚ ਹਰ ਵੇਲੇ ਹੀ ਬਲਕਾਰ ਦੀਆਂ ਗੱਲਾਂ ਘੁੰਮਦੀਆਂ ਰਹਿੰਦੀਆਂ। ਉਹਨੂੰ ਕੋਈ ਬੁਲਾਉਂਦਾ ਤਾਂ ਉਹ ਇਸ ਤਰ੍ਹਾਂ ਹੂੰ ਕਹਿ ਕੇ ਬੋਲਦਾ ਜਿਵੇਂ ਕੋਈ ਸੁੱਤਾ ਪਿਆ ਉੱਭੜਵਾਹਾਂ ਉੱਠ ਕੇ ਗੱਲਾਂ ਕਰਦਾ ਹੋਵੇ। ਝੋਰਾ ਤਾਂ ਉਹਦੀ ਪਤਨੀ ਚੰਦ ਕੌਰ ਨੂੰ ਵੀ ਬਹੁਤ ਸੀ, ਪਰ ਉਹਦਾ ਦਿਲ ਕੁਝ ਕੁ ਕਰੜਾ ਸੀ। ਰੋਂਦੀ ਤਾਂ ਉਹ ਵੀ ਰਹਿੰਦੀ, ਪਰ ਮੱਲਣ ਦਾ ਦਿਲ ਟਿਕਾਉਣ ਲੱਗਦੀ, ਉਹਨੂੰ ਧਰਵਾਸ ਦਿੰਦੀ, ਜਿਵੇਂ ਆਪਣੇ ਆਪ ਨੂੰ ਹੀ ਧਰਵਾਸ ਦੇ ਰਹੀ ਹੋਵੇ। ਆਖਦੀ, ਚੱਲ ਐਂ ਸਮਝ ਲੈਂਦੇ ਆਂ ਵੀ ਰੱਬ ਨੇ ਉਹ ਸਾਨੂੰ ਦਿੱਤਾ ਹੀ ਨਹੀਂ ਸੀ। ਜਿਨ੍ਹਾਂ ਦੇ ਪੁੱਤ ਹੈ ਨਹੀਂ, ਕੁਛ ਵੀ ਹੈ ਨਹੀਂ, ਉਹ ਵੀ ਤਾਂ ਕਿਵੇਂ ਦਿਨ ਕੱਟਦੇ ਹੀ ਆ। ਆਪਣੀਆਂ ਤਿੰਨ ਧੀਆਂ ਪੁੱਤਾਂ ਵਰਗੀਆਂ ਹੀ ਨੇ, ਆਪਣਾ ਨਾਂ ਹੈਗਾ ਸੰਸਾਰ 'ਤੇ। ਪਰ ਨਹੀਂ, ਮੱਲਣ ਦਿਨੋਂ ਦਿਨ ਵਿੱਥਦਾ ਜਾ ਰਿਹਾ ਸੀ। ਕੰਡਾ ਬੰਨੇ ਨਾਲ ਲੱਗਦਾ ਟਾਹਲੀ ਵਾਲਾ ਖੇਤ ਦਸ ਕੁਮਾ, ਜਿਹੜਾ ਫੇਰ ਮੁਰੱਬਾਬੰਦੀ ਵਿੱਚ ਅੱਠ ਕਿੱਲੇ ਰਹਿ ਗਿਆ ਸੀ, ਸਾਰੇ ਦਾ ਸਾਰਾ ਤੀਹ ਹਜ਼ਾਰ ਵਿੱਚ ਹਰਦਿੱਤ ਸਿੰਘ ਕੋਲ ਗਹਿਣੇ ਸੀ। ਭਾਈ ਰੂਪੇ ਵਾਲਾ ਖੇਤ ਛੇ ਕੁੰਮਾ, ਜਿਹੜਾ ਫੇਰ ਮੁਰੱਬਾਬੰਦੀ ਵਿੱਚ ਚਾਰ ਕਿੱਲੇ ਰਹਿ ਗਿਆ ਸੀ। ਬਸ ਇਹੀ ਖੇਤ ਹੁਣ ਮੱਲਣ ਦੇ ਕਬਜ਼ੇ ਵਿੱਚ ਸੀ। ਮੱਲਣ ਨੇ ਸਾਰੇ ਪਸ਼ੂ ਵੇਚ ਦਿੱਤੇ ਸਨ। ਵਾਹੀ ਦਾ ਕੰਮ ਤਾਂ ਕਦੋਂ ਦਾ ਛੱਡਿਆ ਹੋਇਆ ਸੀ। ਬੁੜ੍ਹਾ-ਬੁੜ੍ਹੀ ਬਸ ਇੱਕ ਗਾਂ ਰੱਖਦੇ, ਚਾਹ ਹੋ ਜਾਂਦੀ, ਥੋੜ੍ਹਾ ਘਣਾ ਪੀ ਵੀ ਲੈਂਦੇ, ਖਾਣ ਜੋਗੇ ਦਾਣੇ ਭਾਈ ਰੂਪੇ ਵਾਲੇ ਖੇਤ ਵਿੱਚੋਂ ਆ ਜਾਂਦੇ। ਦੋ ਤਾਂ ਜੀਅ ਸਨ, ਇੰਨਾ ਕਿੰਨਾ ਕੁ ਖਰਚ ਸੀ ਉਹਨਾਂ ਦਾ। ਮੱਲਣ ਸਿੰਘ ਤੋਂ ਪੁੱਤ ਦਾ ਵਿਗੋਚਾ ਝੱਲਿਆ ਨਾ ਗਿਆ। ਉਹਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ ਸੀ। ਉਹਨੇ ਰੋਟੀ ਖਾਣੀ ਲਗਭਗ ਛੱਡ ਹੀ ਦਿੱਤੀ। ਬਸ ਐਵੇਂ ਇੱਕ ਅੱਧਾ ਫੁਲਕਾ ਮੂੰਗੀ ਦੀ ਦਾਲ ਨਾਲ ਖਾ ਲੈਂਦਾ, ਦੁੱਧ ਪੀਂਦਾ ਹੀ ਨਾ। ਚਾਹ ਦੀ ਬੁੱਕ ਲੈਂਦਾ ਤਾਂ ਜੋ ਦਿਲ ਖੜ੍ਹਾ ਰਹੇ। ਅਖੀਰ ਪੁੱਤ ਦਾ ਗਮ ਉਹਦੀ ਜਾਨ ਲੈ ਕੇ ਹੀ ਹਟਿਆ। ਚੰਦ ਕੌਰ ਇਕੱਲੀ ਰਹਿ ਗਈ। ਘਰ ਉਹਨੂੰ ਵੱਢ-ਵੱਢ ਖਾਣ ਲੱਗਿਆ। ਰਾਤਾਂ ਨੂੰ ਉਹਨੂੰ ਆਪਣਾ ਹੀ ਘਰ ਡਰਾਉਣ ਲੱਗਦਾ। ਕੰਧਾਂ ਜਿਵੇਂ ਉਹਦੇ ਉੱਤੇ ਡਿੱਗੂ-ਡਿੱਗੂ ਕਰਦੀਆਂ, ਲੱਗਦਾ ਜਿਵੇਂ ਉਹ ਰਾਤ ਵੇਲੇ ਮਣੀ ਮਸਾਣਾਂ ਵਿੱਚ ਸੌਂਦੀ ਹੋਵੇ। ਕਦੇ-ਕਦੇ ਕੋਈ ਕੁੜੀ ਆਉਂਦੀ ਤਾਂ ਉਹਦਾ ਦਿਲ ਟਿਕਾਉਣ ਲੱਗਦੀ, ਪੰਜ-ਸੱਤ ਦਿਨ ਰਹਿ ਵੀ ਜਾਂਦੀ। ਜਮਾਈ ਆਉਂਦੇ ਤਾਂ ਕਿੰਨਾ-ਕਿੰਨਾ ਚਿਰ ਉਹਦੇ ਮੰਜੇ ਦੀ ਬਾਹੀ ਉੱਤੇ ਬੈਠ ਕੇ ਉਹਦੇ ਨਾਲ ਗੱਲਾਂ ਕਰਦੇ। ਧੀਆਂ ਕਹਿੰਦੀਆਂ, ਮਾਂ, ਹੁਣ ਤਾਂ ਤੂੰ ਸਾਡੇ ਕੋਲ ਚੱਲ ਕੇ ਰਹਿ। ਧੂਰਕੋਟ ਵਾਲੀ ਮੀਤੋ ਆਪਣੇ ਵੱਲ ਖਿੱਚ ਕਰਦੀ। ਭੈਣੀ ਬਾਗੇ ਵਾਲੀਆਂ ਦੋਵੇਂ ਕੁੜੀਆਂ ਲੱਖੋ ਅਤੇ ਜੀਤੋ ਉਹਨੂੰ ਆਪਣੇ ਕੋਲ ਲਿਜਾਣ ਲਈ ਬਹੁਤਾ ਹੀ ਜ਼ੋਰ ਪਾਉਂਦੀਆਂ। ਚੰਦ ਕੌਰ ਨੂੰ ਸੌਖਾ ਸਾਹ ਆਉਣ ਲੱਗਦਾ। ਉਹ ਸੋਚਦੀ, ਧੀਆਂ ਉਹਦਾ ਕਿੰਨਾ ਕਰਦੀਆਂ ਹਨ, ਪਰ ਉਹਦੀਆਂ ਭੁੱਬਾਂ ਨਿਕਲ ਜਾਂਦੀਆਂ, ਪੁੱਤਾ ਵੇ, ਇੱਕ ਤੂੰ ਨਹੀਂ ਹੈ ਬੱਸ। ਬਲਕਾਰ ਸਿਆਂ, ਮੈਂ ਤੇਰੇ ਕੀ-ਕੀ ਬਣਤ ਬਣਾਉਣੇ ਸੀ ਵੇ। ਉਹਦੇ ਜਮਾਈ ਝੱਟ ਆਖ ਉੱਠਦੇ, ਅੰਮਾ ਜੀ, ਅਸੀਂ ਤੁਹਾਡੇ ਪੁੱਤ ਹੀ ਆਂ ਨਾ, ਸਾਨੂੰ ਤੂੰ ਆਪਣੇ ਪੁੱਤ ਨਹੀਂ ਸਮਝਦੀ? ਅਸੀਂ ਕੌਣ ਆਂ? ਅਸੀਂ ਅੰਮਾ ਜੀ ਤੇਰੇ ਸਾਹਾਂ ਦੇ ਦਮਾਨੇ ਆਂ। ਤੇ ਫਿਰ ਇੱਕ ਦਿਨ ਧੂਰਕੋਟ ਵਾਲਾ ਉਹਦਾ ਜਮਾਈ ਆਇਆ, ਜੀਪ ਵਿੱਚ ਬਿਠਾ ਕੇ ਉਹਨੂੰ ਮੱਲੋ-ਮੱਲੀ ਧੂਰਕੋਟ ਲੈ ਗਿਆ। ਧੂਰਕੋਟ ਉਹ ਦੋ ਮਹੀਨੇ ਮਸਾਂ ਰਹੀ। ਸਾਰਾ ਦਿਨ ਬਲਕਾਰ ਅਤੇ ਮੱਲਣ ਦੇ ਕੀਰਨੇ ਹੀ ਪਾਈ ਜਾਇਆ ਕਰੇ। ਅਖੀਰ ਇੱਕ ਦਿਨ ਕਹਿੰਦੀ, ਤੂੰ ਧੀਏ ਮੈਨੂੰ ਮਾਰਨ ਨੂੰ ਇੱਥੇ ਚੱਕ ਲਿਆਈ, ਮੈਨੂੰ ਤਾਂ ਮੇਰੇ ਨਗਰ ਖੇੜੇ ਛੱਡ, ਮੈਂ ਇੱਥੇ ਨਹੀਂ ਰਹਿ ਸਕਦੀ। ਮੈਂ ਉੱਥੇ ਹੀ ਮਰੂੰਗੀ ਜਿੱਥੇ ਮੇਰਾ ਪੁੱਤ ਤੇ ਮੇਰੇ ਸਿਰ ਦਾ ਸਾਈਂ ਖਪਨ ਹੋਏ ਆ। ਬੇਗਾਨੇ ਪਿੰਡ ਨਹੀਂ ਮੇਰੀ ਜਾਨ ਨਿਕਲਦੀ। ਜੇ ਤੂੰ ਕਹੇਂ।
ਬਹੁਤਾ ਹੀ ਤੰਗ ਕਰਨ ਲੱਗੀ ਤਾਂ ਜਮਾਈ ਉਹਨੂੰ ਕੋਠੀ ਫੇਰ ਛੱਡ ਗਿਆ। ਧੂਰਕੋਟ ਵਾਲਿਆਂ ਦੇ ਮਨ ਵਿੱਚ ਜੋ ਵਸੀ ਸੀ, ਉਹ ਗੱਲ ਪੂਰੀ ਨਾ ਹੋਈ। ਉਹ ਤਾਂ ਚਾਹੁੰਦੇ ਸਨ ਕਿ ਭਲੋ ਕੇ ਬੁੜ੍ਹੀ ਤੋਂ ਸਾਰੀ ਜ਼ਮੀਨ ਦੀ ਵਸੀਅਤ ਕਰਵਾ ਲੈਣਗੇ, ਪਰ ਉਹ ਤਾਂ ਬੜੀ ਚੁਸਤ ਸੀ, ਨਹੁੰ ਕਿਹੜਾ ਧਰਨ ਦਿੰਦੀ ਸੀ। ਉਹਨੂੰ ਧੂਰਕੋਟ ਵਾਲਿਆਂ ਦੀ ਡਿੱਟੀ ਨੀਅਤ ਦਾ ਸਭ ਪਤਾ ਸੀ। ਕੋਠੀ ਆ ਕੇ ਉਹ ਧੂਰਕੋਟ ਵਾਲੇ ਜਮਾਈ ਨੂੰ ਕਹਿੰਦੀ, "ਦੇਖ ਸਾਊ, ਧੀਆਂ ਤਿੰਨੇ ਇੱਕੋ ਨੇ ਮੈਨੂੰ, ਕਿਸੇ ਇੱਕ ਦੀ ਕੀਲ 'ਚ ਮੈਂ ਨਹੀਂ ਆਉਣ ਵਾਲੀ। ਚਲਾਕੀ ਤਾਂ ਮੈਂ ਭੋਰਾ ਕਿਹੜਾ ਚੱਲਣ ਦਿੰਨੀ ਆਂ ਕਿਸੇ ਦੀ।" ਬੁੜ੍ਹੀ ਦੀ ਗੱਲ ਸੁਣ ਕੇ ਉਹ ਨੀਵੀਂ ਹੀ ਪਾ ਗਿਆ। ਨਮੋਸ਼ੀ ਮੰਨ ਕੇ ਕਹਿਣ ਲੱਗਿਆ, "ਨਹੀਂ ਅੰਮਾ ਜੀ, ਤੂੰ ਤਾਂ ਪੁੱਠਾ ਸੋਚ ਗਈ। ਮੈਂ ਤਾਂ ਤੇਰੀ ਸੇਵਾ ਕਰਨ ਨੂੰ ਲੈ ਕੇ ਗਿਆ ਸੀ ਤੈਨੂੰ। ਹੁਣ ਤੂੰ ਇੱਥੇ ਆਖਿਆ, ਇੱਥੇ ਛੱਡ ਗਿਆ ਤੈਨੂੰ। ਸਾਡੇ 'ਚ ਕੋਈ ਬੇਈਮਾਨੀ ਹੁੰਦੀ ਤਾਂ ਆਉਣ ਕਾਹਨੂੰ ਦਿੰਦੇ ਇੱਥੇ ਤੈਨੂੰ?" ਉਹ ਹੋਰ ਭਖ ਉੱਠੀ, "ਐਂ ਕੋਈ ਮੱਲੋ-ਮੱਲੀ ਲਵਾ ਲਊ ਗੂਠਾ ਮੇਰਾ? ਮੇਰਾ ਕੋਈ ਨਹੀਂ ਤਾਂ ਕੀ ਐ? ਮੈਂ ਤਾਂ ਕੱਲੀ ਵੀਹਾਂ ਵਰਗੀ ਆਂ। ਕੋਈ ਤੜੀ ਖੁਸ਼ੀ ਨੂੰ ਦਿਖਾਵੇ ਮੈਨੂੰ।" ਫਿਰ ਠੰਡੀ ਹੋ ਕੇ ਕਹਿਣ ਲੱਗੀ, "ਹਾਂ, ਤਿੰਨਾਂ ਨੂੰ ਇੱਕੋ ਜਿਹਾ ਕਰਕੇ ਜਾਊਂ, ਰਾਮ ਨਾਲ ਬੈਠੋ ਆਪਦੇ ਘਰੀਂ।" ਜਿੰਨਾ ਚਿਰ ਦੋ ਮਹੀਨੇ ਉਹ ਧੂਰਕੋਟ ਰਹੀ, ਭੈਣੀ ਬਾਗੇ ਵਾਲੇ ਵੀ ਉੱਥੇ ਗੇੜਾ ਰੱਖਦੇ ਸਨ। ਦਸੀਂ-ਪੰਦਰੀਂ ਦਿਨੀਂ ਹੀ ਕੋਈ ਨਾ ਕੋਈ ਜਾਂਦਾ। ਕਦੇ ਲੱਖੋ, ਕਦੇ ਜੀਤੋ, ਕਦੇ ਜਮਾਈਆਂ 'ਚੋਂ ਕੋਈ ਅਤੇ ਕਦੇ ਲੱਖੋ ਦਾ ਕੋਈ ਮੁੰਡਾ। ਧੂਰਕੋਟ ਆਉਣੋਂ ਉਹਨਾਂ ਨੂੰ ਕੋਈ ਵਰਜ ਤਾਂ ਸਕਦਾ ਨਹੀਂ ਸੀ। ਉਹ ਵੀ ਉਹਦੀ ਰਾਜ਼ੀ-ਖੁਸ਼ੀ ਦਾ ਪਤਾ ਲੈਣ ਹੀ ਆਉਂਦੇ। ਵਿਚਲੀ ਗੱਲ ਨਿੱਖਰ ਕੇ ਸਾਹਮਣੇ ਤਾਂ ਆਉਂਦੀ ਹੀ ਨਾ। ਵਿਚਲੀ ਗੱਲ ਸਮਝਦੇ ਧੂਰਕੋਟ ਵਾਲੇ ਵੀ ਸੀ ਅਤੇ ਸਮਝਦੇ ਭੈਣੀ ਬਾਗੇ ਵਾਲੇ ਵੀ। ਵਿਚਲੀ ਗੱਲ ਜਿਹਨੂੰ ਸਮਝਦੀ ਚੰਦ ਕੌਰ ਆਪ ਵੀ। ਨਿੱਤ-ਨਿੱਤ ਹਿੱਸੇ-ਠੇਕੇ ਵਾਲਿਆਂ ਮਗਰ ਕੌਣ ਭਕਾਈ ਮਾਰਦਾ। ਪਿੰਡ ਦੇ ਹੀ ਇੱਕ ਸਿਆਣੇ ਬੰਦੇ ਦੇ ਆਖਣ ਉੱਤੇ ਚੰਦ ਕੌਰ ਨੇ ਭਾਈ ਰੂਪੇ ਵਾਲੇ ਚਾਰ ਕਿੱਲੇ ਖੇਤ ਦਸ ਹਜ਼ਾਰ ਰੁਪਏ ਵਿੱਚ ਪਰਮਜੀਤ ਪਟਵਾਰੀ ਕੋਲ ਗਹਿਣੇ ਧਰ ਦਿੱਤਾ। ਦਸ ਹਜ਼ਾਰ ਪਿੰਡ ਦੀ ਬੈਂਕ ਵਿੱਚ ਜਮ੍ਹਾਂ ਕਰਵਾ ਦਿੱਤਾ। ਬੈਂਕ ਦੀ ਕਾਪੀ ਸੰਭਾਲ ਕੇ ਆਪਣੇ ਕੋਲ ਜਿੰਦਿਓਂ ਅੰਦਰ ਸੰਦੂਕ ਵਿੱਚ ਰੱਖਦੀ। ਕਿਸੇ ਨੂੰ ਦਿਖਾਉਂਦੀ ਨਾ। ਬੈਂਕ ਦੇ ਮੈਨੇਜਰ ਕੋਲ ਜਾ ਕੇ ਹੀ ਪੈਸੇ ਕਢਵਾਉਣ ਖਾਤਰ ਫਾਰਮ ਉੱਤੇ ਗੂਠਾ ਲਾਉਣ ਵੇਲੇ ਕਾਪੀ ਨੂੰ ਮੈਲੇ ਲੱਠੇ ਦੇ ਚਿੱਟੇ ਰੁਮਾਲ ਵਿੱਚੋਂ ਖੋਲ੍ਹਦੀ। ਜਦੋਂ ਲੋੜ ਹੁੰਦੀ, ਜਿੰਨਿਆਂ ਦੀ ਲੋੜ ਪੈਂਦੀ, ਉਹ ਬੈਂਕ ਵਿੱਚੋਂ ਰੁਪਈਆ ਕਢਵਾ ਲਿਆਉਂਦੀ। ਉਹਦਾ ਖਾਣ-ਪੀਣ ਅਤੇ ਦਵਾਈ-ਬੂਟੀ ਦਾ ਖ਼ਰਚ ਚੱਲਦਾ ਰਹਿੰਦਾ। ਅਖ਼ੀਰ ਬੁੜ੍ਹੀ ਦੇ ਦਿਨ ਨੇੜੇ ਆ ਗਏ। ਬੈਂਕ ਦੀ ਕਾਪੀ ਵਿੱਚ ਅਜੇ ਰਕਮ ਹੈਗੀ ਸੀ। ਉਹਨੇ ਕਿਸੇ ਧੀ ਨੂੰ ਨਹੀਂ ਬੁਲਾਇਆ, ਕਿਸੇ ਜਮਾਈ-ਦੋਹਤੇ ਨੂੰ ਨਹੀਂ ਸੱਦਿਆ। ਪਿੰਡ ਦੇ ਸਰਪੰਚ ਅਤੇ ਨੰਬਰਦਾਰ ਮੇਹਰ ਸਿੰਘ ਨੂੰ ਨਾਲ ਲਿਜਾ ਕੇ ਫੂਲ ਦੇ ਤਹਿਸੀਲਦਾਰ ਕੋਲ ਪੱਕੀ ਵਸੀਅਤ ਕਰਵਾ ਦਿੱਤੀ ਕਿ ਉਹਦੀ ਮੌਤ ਤੋਂ ਬਾਅਦ ਉਹਦੀ ਜ਼ਮੀਨ-ਜਾਇਦਾਦ ਦੇ ਤਿੰਨ ਹਿੱਸੇ ਕੀਤੇ ਜਾਣ। ਤਿੰਨਾਂ ਧੀਆਂ ਨੂੰ ਬਰਾਬਰ ਦਾ ਹਿੱਸਾ ਆਵੇ। ਪਿੰਡ ਵਿੱਚ ਗੱਲ ਉੱਡੀ ਬਈ ਬੜੀ ਐ ਚੰਦ ਕੌਰ ਬੁੜ੍ਹੀ ਤਾਂ, ਆਪ ਹੀ ਜਾ ਕੇ ਵਸੀਅਤ ਕਰਵਾ ਆਈ, ਧੀਆਂ ਦਾ ਕੋਈ ਸੱਦਿਆ-ਬੁਲਾਇਆ ਈ ਨਹੀਂ, ਨਾਲੇ ਹਿੱਸਾ ਬਰੋਬਰ ਦਾ। ਲੈ ਬਈ, ਕੇਰਾਂ ਤਾਂ ਇਨਸਾਫ਼ ਕਰਤਾ ਸ਼ੇਰ ਦੀ ਬੱਚੀ ਨੇ, ਨਹੀਂ ਤਾਂ ਮਗਰੋਂ ਜੁੱਤੋ-ਜੁੱਤੀ ਹੁੰਦੇ ਫਿਰਦੇ ਜਮਾਈ। ਖੜਕਦਾ ਰੈਗਲਾ। ਧੀਆਂ ਨੂੰ ਸੋਹ ਹੋਈ ਤਾਂ ਭੱਜੀਆਂ ਆਈਆਂ ਤਿੰਨੇ ਹੀ। ਤਿੰਨੇ ਹੀ ਖੁਸ਼ ਅਤੇ ਜਿਵੇਂ ਤਿੰਨੋਂ ਹੀ ਨਾਰਾਜ਼। ਹਰ ਕੋਈ ਸੋਚਦੀ ਹੋਵੇਗੀ, ਉਹਨੇ ਇਕੱਲੀ ਨੇ ਕਿਉਂ ਨਾ ਖਾਧਾ ਮਾਂ ਨੂੰ। ਤੇ ਫੇਰ ਮਾਂ ਉੱਤੇ ਤਰਸ ਖਾ ਕੇ ਭੈਣੀ ਬਾਗੇ ਵਾਲੀਆਂ ਦੋਵੇਂ ਕੁੜੀਆਂ ਉਹਨੂੰ ਲੈ ਗਈਆਂ। ਉੱਥੇ ਉਹ ਛੇ ਮਹੀਨੇ ਚੰਗੀ ਭਲੀ ਰਹੀ। ਫਿਰ ਬੱਸ ਦੋ ਦਿਨ ਹੀ ਢਿੱਲੀ-ਮੱਠੀ ਜਿਹੀ ਹੋਈ। ਮਰੋੜੇ ਹੀ ਲੱਗੇ ਸਨ। ਜੋ ਵੀ ਖਾਂਦੀ, ਅਣਪਚ ਨਿਕਲ ਜਾਂਦਾ।
ਉਹਦੀ ਆਖ਼ਰੀ ਇੱਛਾ ਸੀ, ਮੈਨੂੰ ਕੋਠੀ ਲਿਜਾ ਕੇ ਫੂਕਿਓ, ਮੇਰੇ ਪੁੱਤ ਦੇ ਸਿਵੇ ਕੋਲ, ਮੇਰੇ ਸਾਈ ਦੇ ਸਿਵੇ ਕੋਲ। ਪਿਓ ਪੁੱਤਾਂ ਦੀ ਮਿੱਟੀ ਵਿੱਚ ਈ ਮੇਰੀ ਮਿੱਟੀ ਰਲੇ। ਟਰਾਲੀ ਵਿੱਚ ਉਹਦੀ ਲੋਥ ਪਾ ਕੇ ਕੋਠੇ ਖੜਕ ਸਿੰਘ ਲੈ ਆਏ। ਆਂਢ-ਗੁਆਂਢ ਅਤੇ ਸ਼ਰੀਕੇ ਦੀਆਂ ਬੁੜ੍ਹੀਆਂ ਨੇ ਨਿੱਕੇ-ਨਿੱਕੇ ਵੈਣ ਪਾਏ। ਲੱਕੜਾਂ ਇਕੱਠੀਆਂ ਕੀਤੀਆਂ ਗਈਆਂ। ਸਿਵਿਆਂ ਵਿੱਚ ਲਿਜਾ ਕੇ ਉਹਨੂੰ ਫੂਕ ਦਿੱਤਾ। ਮੌਕੇ ਉੱਤੇ ਧੂਰਕੋਟ ਵਾਲਿਆਂ ਨੂੰ ਸੱਦ ਲਿਆ ਗਿਆ ਸੀ। ਬੁੜ੍ਹੀ ਦੇ ਪੇਕੇ ਵੀ ਆ ਗਏ ਸਨ। ਸਿਵਿਆਂ ਤੱਕ ਪਿੰਡ ਦੇ ਨੌਜਵਾਨ ਮੁੰਡੇ ਵੀ ਗਏ। ਹਰਿੰਦਰਪਾਲ ਕਹਿ ਕੇ ਉਹਨਾਂ ਨੂੰ ਉੱਥੇ ਲੈ ਗਿਆ ਸੀ। ਸ਼ਹੀਦ ਦੀ ਮਾਂ ਸੀ ਯਾਰ, ਫੇਰ ਵੀ ਬੁੜ੍ਹੀ ਨੇ ਐਡਾ ਵੱਡਾ ਦੁੱਖ ਝੱਲਿਆ। ਇਹ ਕੋਈ ਛੋਟੀ ਕੁਰਬਾਨੀ ਤਾਂ ਨਹੀਂ ਸੀ। ਮੱਲਣ ਸਿੰਘ ਦੇ ਘਰ ਸੱਥਰ ਉੱਤੇ ਆ ਕੇ ਬੈਠ ਕੇ ਲੋਕ ਚੰਦਕੁਰ ਦੀਆਂ ਗੱਲਾਂ ਕਰਨ ਲੱਗੇ। ਉਹਦੀ ਕੁੱਲ ਸਾਕਸਗੀਰੀ ਨੂੰ ਯਾਦ ਕੀਤਾ ਗਿਆ। ਪਿੰਡ ਦੇ ਪ੍ਰਾਇਮਰੀ ਸਕੂਲ ਦਾ ਮਾਸਟਰ, ਜਿਸ ਕੋਲ ਡਾਕਖਾਨਾ ਵੀ ਸੀ ਅਤੇ ਕਿਸੇ ਹੋਰ ਪਿੰਡ ਦਾ ਰਹਿਣ ਵਾਲਾ ਸੀ, ਸੱਥਰ ਉੱਤੇ ਆ ਕੇ ਬੈਠਾ। ਪਿੰਡ ਦੇ ਲੋਕਾਂ ਅਤੇ ਰਿਸ਼ਤੇਦਾਰਾਂ ਦੀਆਂ ਗੱਲਾਂ ਉਹ ਸੁਣੀ ਗਿਆ। ਫਿਰ ਸੁੱਤੇ ਹੀ ਉਹਨੇ ਗੱਲ ਤੋਰੀ, "ਕਿਉਂ ਜੀ, ਭੂੰਦੜ ਦਾ ਕੋਈ ਰਾਮਦਾਸ ਐ, ਉਹ ਬੁੜ੍ਹੀ ਦਾ ਕੀ ਲੱਗਦਾ ਸੀ?" ਸੁਣਨ ਵਾਲਿਆਂ ਨੇ ਕੰਨ ਖੜ੍ਹੇ ਕੀਤੇ। ਇਹ ਨਾਂ ਤਾਂ ਕਦੇ ਕਿਸੇ ਨੇ ਸੁਣਿਆ ਹੀ ਨਹੀਂ ਸੀ। ਉਹ ਕੌਣ ਹੋਇਆ? ਮਾਸਟਰ ਨੇ ਦੱਸਿਆ, ਬੁੜ੍ਹੀ ਚੌਥੇ-ਪੰਜਵੇਂ ਮਹੀਨੇ ਉਹਨੂੰ ਸੌ ਰੁਪਈਏ ਦਾ ਮਨੀ ਆਰਡਰ ਭੇਜਦੀ ਹੁੰਦੀ। ਇੱਕ-ਦੋ ਵਾਰੀ ਮਨੀ ਆਰਡਰ ਮੁੜਿਆ ਵੀ ਐ, ਪਰ ਬੁੜ੍ਹੀ ਮਨੀ ਆਰਡਰ ਭੇਜਦੀ ਜ਼ਰੂਰ, ਕਈ ਸਾਲਾਂ ਤੋਂ ਭੇਜਦੀ ਰਹੀ ਐ। ਮਨੀ ਆਰਡਰ 'ਤੇ ਬੱਸ ਐਨਾ ਐਡਰੈੱਸ ਹੁੰਦਾ, ਰਾਮਦਾਸ, ਪਿੰਡ ਭੂੰਦੜ, ਜ਼ਿਲ੍ਹਾ ਬਠਿੰਡਾ। ਮੈਨੂੰ ਉਸ ਬੰਦੇ ਦਾ ਕਦੇ ਪਤਾ ਨਹੀਂ ਲੱਗਿਆ, ਨਾ ਕਦੇ ਉਹਦੀ ਕੋਈ ਚਿੱਠੀ ਆਈ ਸੀ। ਬੁੜ੍ਹੀ ਨੂੰ ਬਈ ਚਿੱਠੀ ਪੜ੍ਹ ਕੇ ਈ ਕੋਈ ਥਹੁ ਪਤਾ ਲੱਗਦਾ। ਸਭ ਜਣਿਆਂ ਨੇ ਬਥੇਰੇ ਲੇਪਣ ਲਾਏ, ਪਰ ਕਿਸੇ ਨੂੰ ਕੋਈ ਪਤਾ ਨਹੀਂ ਸੀ ਕਿ ਭੂੰਦੜ ਦਾ ਰਾਮਦਾਸ ਕੌਣ ਹੈ। ਬੁੜ੍ਹੀ ਉਹਨੂੰ ਸੌ ਰੁਪਈਆ ਕਿਉਂ ਭੇਜਿਆ ਕਰਦੀ ਸੀ। ਵਸੀਅਤ ਵਾਲਾ ਕਾਗਜ਼ ਬੁੜ੍ਹੀ ਹਮੇਸ਼ਾ ਆਪਣੇ ਕੋਲ ਰੱਖਦੀ। ਕੋਠੇ ਇਹ ਉਹਦੇ ਸੰਦੂਖ ਵਿੱਚ ਸੀ। ਭੈਣੀਂ ਬਾਗੇ ਗਈ ਤਾਂ ਨਾਲ ਲੈ ਕੇ ਗਈ। ਹੁਣ ਉਹਦੇ ਮਰੀ ਤੋਂ ਭੈਣੀਂ ਬਾਗੇ ਵਾਲੇ ਇਹ ਵਸੀਅਤ ਨਾਲ ਹੀ ਲੈ ਆਏ ਸਨ। ਦੂਜੇ ਦਿਨ ਹੀ ਸਰਪੰਚ ਨੂੰ ਨਾਲ ਲੈ ਕੇ ਪਹਿਲਾਂ ਤਾਂ ਚੌਕੀਦਾਰੇ ਵਿੱਚ ਬੁੜ੍ਹੀ ਨੂੰ ਮਰਿਆ ਲਿਖਾਇਆ ਗਿਆ, ਫਿਰ ਪਟਵਾਰੀ ਕੋਲ ਜਾ ਕੇ ਇਹ ਵਸੀਅਤ ਦਰਜ ਕਰਵਾ ਦਿੱਤੀ ਗਈ। ਤਿੰਨਾਂ ਜਮਾਈਆਂ ਤੋਂ ਪਟਵਾਰੀ ਨੇ ਆਪਣਾ ਲੈਣ ਲਿਆ ਅਤੇ ਇੰਤਕਾਲ ਵਾਸਤੇ ਉਹਨਾਂ ਦਾ ਕੇਸ ਤਿਆਰ ਕਰ ਦਿੱਤਾ। ਭੋਗ ਵਾਲੇ ਦਿਨ ਤਿੰਨਾਂ ਜਮਾਈਆਂ ਨੇ ਪੂਰਾ ਇਕੱਠ-ਵੱਠ ਕੀਤਾ। ਪਿੰਡ ਵਿੱਚ ਲੱਡੂ ਅਤੇ ਗਰੀਬ-ਗੁਰਬੇ ਨੂੰ ਪੁੰਨ-ਦਾਨ ਵੀ ਕੀਤਾ। ਭੋਗ ਤੱਕ ਤਿੰਨੇ ਕੁੜੀਆਂ ਕੋਠੇ ਰਹੀਆਂ, ਜਮਾਈ ਵੀ ਉੱਥੇ ਹੀ। ਇੰਤਕਾਲ ਤੱਕ ਪੂਰਾ ਡਰ ਸੀ, ਕਿਧਰੇ ਕੋਈ ਕਹਾਣੀ ਵਿਗੜ ਨਾ ਜਾਵੇ। ਐਨੀ ਵੱਡੀ ਜਾਇਦਾਦ ਦਾ ਸਵਾਲ ਸੀ, ਬਾਰਾਂ ਕਿੱਲੇ ਜ਼ਮੀਨ ਸੀ। ਭੋਗ ਤੋਂ ਬਾਅਦ ਇੱਕ ਦਿਨ ਭਾਈ ਰੂਪੇ ਤਹਿਸੀਲਦਾਰ ਆਇਆ ਅਤੇ ਪਟਵਾਰੀ ਦੇ ਲਿਖੇ ਅਨੁਸਾਰ ਤਿੰਨੇ ਕੁੜੀਆਂ ਦੇ ਨਾਂ ਮੱਲਣ ਸਿੰਘ ਦਾ ਬਾਰਾਂ ਕਿੱਲੇ ਜ਼ਮੀਨ ਦਾ ਇੰਤਕਾਲ ਕਰ ਦਿੱਤਾ। ਪਹਿਲਾਂ ਤਾਂ ਤਹਿਸੀਲਦਾਰ ਨੇ ਕਾਗਜ਼ ਵਗਾਹ ਕੇ ਮਾਰੇ ਸਨ। ਤਿੰਨੇ ਜਮਾਈ ਥਰ-ਥਰ ਕੰਬਣ ਲੱਗੇ। ਤਿੰਨੇ ਕੁੜੀਆਂ ਬੱਗੀਆਂ ਹੋ ਗਈਆਂ। ਪਰ ਪਟਵਾਰੀ ਨੇ ਤਹਿਸੀਲਦਾਰ ਦੇ ਕੰਨ ਕੋਲ ਹੋ ਕੇ ਗੱਲ ਸਮਝਾਈ ਤਾਂ ਉਹਨੇ ਕਾਗਜ਼ ਦੁਬਾਰਾ ਫੜ ਲਏ ਅਤੇ ਦਸਤਖ਼ਤ ਕਰ ਦਿੱਤੇ।
ਇੰਤਕਾਲ ਹੋਏ ਨੂੰ ਦੋ ਮਹੀਨੇ ਵੀ ਨਹੀਂ ਲੰਘੇ ਸਨ ਕਿ ਪਿੰਡ ਵਿੱਚ ਗੱਲ ਘੁੰਮਣ ਲੱਗੀ, ਅਖੇ ਮੱਲਣ ਦੇ ਜਮਾਈ ਜ਼ਮੀਨ ਵੇਚਣਗੇ। ਸਿਆਣੇ ਆਦਮੀ ਆਖਦੇ, ਇਹ ਤਾਂ ਪਹਿਲਾਂ ਹੀ ਦੀਂਹਦਾ ਸੀ ਭਾਈ, ਬੇਗਾਨੇ ਪਿੰਡ ਆ ਕੇ ਵਾਹੀ ਕੌਣ ਕਰਦਾ ਹੁੰਦਾ ਤੇ ਨਾਲੇ ਧੂਰਕੋਟੀਏ ਤਾਂ ਡਾਢੇ ਖਾਡੇ ਆਲੇ ਆਦਮੀ ਐ, ਉਹਨਾਂ ਦੇ ਤਾਂ ਆਪ ਬਥੇਰੀ ਜ਼ਮੀਨ ਐ, ਪੈਸੇ ਵੱਟਣਗੇ ਤੇ ਚੱਕ ਮੇਰੇ ਭਾਈ। ਭੈਣੀਂ ਬਾਗੇ ਆਲੇ ਵੀ ਚੰਗੇ ਨੇ ਘਰੋਂ।
ਉਹ ਵੀ ਨਹੀਂ ਵਸਦੇ ਦੀਂਹਦੇ ਇੱਥੇ ਆ ਕੇ। ਕੋਈ ਹਉਕਾ ਭਰ ਕੇ ਆਖਦਾ, ਸਮੇਂ-ਸਮੇਂ ਦੀ ਗੱਲ ਹੁੰਦੀ ਐ। ਘੁੰਡਾ ਬੰਨ੍ਹੇ ਨਾਲ ਲੱਗਦੀ ਜ਼ਮੀਨ ਕਹਿੰਦੇ ਮੱਲਣ ਦੇ ਪਿਓ ਨੇ ਆਪ ਖ਼ਰੀਦੀ ਸੀ। ਝਾੜ ਮੱਲਿਆਂ ਦੀ ਧਰਤੀ ਸੀ ਉਹ। ਡੱਕਾ ਕਿਹੜਾ ਹੁੰਦਾ ਸੀ ਉੱਥੇ। ਬੁੜ੍ਹੇ ਨੇ ਕਹਿੰਦੇ ਕਹੀ ਫੜ ਕੇ ਦਸ ਘੁਮਾਂ ਦੀ ਦਸ ਘੁਮਾਂ ਜ਼ਮੀਨ ਹਲ ਹੇਠ ਕੀਤੀ। ਹੋਰ ਕੋਈ ਬੋਲਦਾ, ਸੁਣਿਆ ਉਹ ਤਾਂ ਫ਼ੌਜੀ ਅਫ਼ਸਰ ਸੀ ਕੋਈ। ਕਰਮ ਸਿਉਂ ਨਾਂ ਸੀ ਉਹਦਾ। ਹਾਂ, ਰਸਾਲਦਾਰ ਕਰਮ ਸਿੰਘ। ਪੈਨਸ਼ਨ ਆ ਕੇ ਕੀਤੀ ਕਮਾਈ ਜੱਟ ਦੇ ਪੁੱਤ ਨੇ। ਹੱਡ ਦਾ ਕਹਿੰਦੇ ਬਹੁਤ ਤਕੜਾ ਸੀ, ਪਹਿਲਾ ਬੰਦਾ। ਫਿਰ ਹਉਕਾ ਲੈਂਦਾ, ਦੇਖੋ ਯਾਰੋ, ਉਹਨੂੰ ਕੀ ਖ਼ਬਰ ਸੀ ਇਹਨਾਂ ਵੇਲਿਆਂ ਦੀ। ਉਹਨੇ ਤਾਂ ਆਪਦੀ ਜਾਨ 'ਚ ਜਾਇਦਾਦ ਬਣਾਈ, ਪੁੱਤ ਨੂੰ ਤਕੜਾ ਕੀਤਾ, ਪਰ ਕੀ ਪਤਾ ਸੀ ਭਾਈ, ਮੁੰਡਾ ਤਾਂ ਮੱਲਣ ਦੇ ਵੀ ਗਾਹਾਂ ਹੋਇਆ। ਉਹ ਊਂ ਨਕਸਲ ਵਾਲੀਆਂ 'ਚ ਆ ਗਿਆ। ਭੰਗ ਦੇ ਭਾਣੇ ਮੁੱਕ ਗਿਆ ਵਿਚਾਰਾ। ਆਪ ਦੇਖ ਲੋ ਹੁਣ, ਬੇਗਾਨੇ ਪੁੱਤ ਈ ਵੇਚ ਵੱਟ ਕੇ ਔ ਜਾਣਗੇ। ਯਾਦ ਵੀ ਨਹੀਂ ਰਹਿਣਾ ਇੱਕ ਦਿਨ ਬਈ ਕਦੇ ਕੋਈ ਰਸਾਲਦਾਰ ਕਰਮ ਸੁ ਹੁੰਦਾ ਸੀ ਜਾਂ ਮੱਲਣ ਕੋਈ ਹੁੰਦਾ ਸੀ। ਤਾਹੂੰ ਬੰਦੇ ਧੂਰਕੋਟ ਵੀ ਜਾ ਆਏ। ਭੈਣੀ ਬਾਘੇ ਦਾ ਗੇੜਾ ਵੀ ਮਾਰ ਲਿਆ। ਗਾਹਕ ਪੈਂਦਾ ਹੋਏ ਦੇਖ ਕੇ ਧੂਰਕੋਟ ਅਤੇ ਭੈਣੀ ਬਾਘੇ ਵਾਲਿਆਂ ਨੇ ਮਿਲ ਕੇ ਗੱਲ ਕੀਤੀ ਇਹ ਵੀ ਕਿ ਬਹੁਤੇ ਤੱਤੇ ਨਾ ਹੋਈਏ, ਨਹੀਂ ਤਾਂ ਲੋਕੀਂ ਐਵੇਂ ਵਾਂਗੂੰ ਜ਼ਮੀਨ ਦਾ ਮੁੱਲ ਪਾਉਣਗੇ। ਥੋੜ੍ਹੇ ਘਣੇ ਪੈਰ ਖਿੱਚਣੇ ਚਾਹੀਦੇ ਹਨ। ਕੋਠਿਆਂ ਦੇ ਲੋਕ ਇਹ ਤਾਂ ਜਾਣਦੇ ਹੀ ਸਨ ਕਿ ਉਹਨਾਂ ਜ਼ਮੀਨ ਇੱਕ ਦਿਨ ਵੇਚਣੀ ਹੀ ਵੇਚਣੀ ਹੈ। ਜੇ ਵੇਚਣੀ ਹੈ ਤਾਂ ਐਵੇਂ ਕੌਡੀਆਂ ਦੇ ਭਾਅ ਸਿੱਟਣੀ ਥੋੜ੍ਹੀ ਹੈ। ਉਹਨਾਂ ਨੇ ਧੂਰਕੋਟੀਏ ਨੂੰ ਮੂਹਰੇ ਟਿਕਾ ਲਿਆ। ਆਖਿਆ, ਤੂੰ ਜਾ ਇੱਕ ਦਿਨ, ਭਾਅ ਪੱਤਾ ਲੈ ਕੇ ਆ। ਦੇਖ ਕੀ ਬੋਲਦਾ ਕੋਈ। ਪਿੰਡ ਦਾ ਭਾਅ ਵੀ ਦੇਖੀਂ ਬਈ ਪਹਿਲਾਂ ਕਿੰਨੇ ਦੀ ਕਿੱਲਾ ਬੈਅ ਹੁੰਦੀ ਰਹੀ ਐ। ਜ਼ਮੀਨ ਤਾਂ ਸਾਰੇ ਪਿੰਡ ਦੀ ਇੱਕੋ ਜਿਹੀ ਐ, ਕੀ ਕਹਿਣਾ ਏ, ਉੱਨੀ-ਇੱਕੀ ਦਾ ਫ਼ਰਕ ਹੋਏ ਕੋਈ। ਧੂਰਕੋਟੀਆ ਕੋਠੀ ਆਇਆ। ਬਹੁਤਾ ਉਹਨੂੰ ਉਹੀ ਬੰਦੇ ਪੁੱਛ ਰਹੇ ਸਨ ਜਿਨ੍ਹਾਂ ਨੇ ਜ਼ਮੀਨ ਲੈਣੀ ਨਹੀਂ ਸੀ। ਬੱਸ ਐਵੇਂ ਮੂੰਹ ਦੀ ਮਗਜਾਲੀ ਮਾਰਨ ਦੀ ਵਾਣ ਸੀ ਉਹਨਾਂ ਨੂੰ। ਜਾਂ ਉਹਨਾਂ ਵਿੱਚ ਕਈ ਅਜਿਹੇ ਵੀ ਸਨ ਜਿਹੜੇ ਕਿਸੇ ਦੀ ਖਾਤਰ ਚੋਰੀ-ਚੋਰੀ ਪੁੱਛ ਰਹੇ ਸਨ, ਆਪ ਵਿੱਚ ਪੈਣਾ ਚਾਹੁੰਦੇ ਸਨ। ਧੂਰਕੋਟੀਆ ਪਹਿਲਾਂ ਹਰਦਿੱਤ ਸਿੰਘ ਦੇ ਘਰ ਗਿਆ। ਉਹਨੇ ਮਲਵੀ ਜਿਹੀ ਜੀਭ ਨਾਲ ਗੱਲ ਕੀਤੀ। ਕਹਿੰਦਾ, ਭਾਈ ਸਹੁੰ, ਜ਼ਮੀਨਾਂ ਦੇ ਮੁੱਲ ਤਾਂ ਡਿੱਗਦੇ ਜਾਂਦੇ ਨੇ, ਕੀ ਕਰਾਂਗੇ ਐਨੀ ਜ਼ਮੀਨ ਇਕੱਠੀ ਕਰਕੇ, ਪਹਿਲਾਂ ਹੀ ਬਥੇਰੀ ਐ। ਫਿਰ ਉਹ ਪਰਮਜੀਤ ਕੋਲ ਗਿਆ। ਉਹ ਕਹਿੰਦਾ, ਜ਼ਮੀਨ ਬਹੁਤ ਐ ਮੇਰੇ ਕੋਲ, ਹੁਣ ਤਾਂ ਕੰਜਰ ਦੀ ਕਿਊਟੀ ਕਿਹੜਾ ਜਾਂਦੀ ਐ, ਪਰ ਜੇ ਪ੍ਰਾਹੁਣਿਆ ਸੂਤ ਸਿਰ ਖੜ੍ਹੋਗੇ ਤਾਂ ਦੇਖ ਲਾਂਗੇ ਔਖੇ-ਸੌਖੇ। ਤੂੰ ਹੋਰ ਵੀ ਪੁੱਛ ਲੈ ਪਿੰਡ 'ਚ ਕਿਸੇ ਨੂੰ, ਨਾਲੇ ਤੈਨੂੰ ਅੰਦਾਜ਼ਾ ਲੱਗ ਜੂ। ਹੋਰ ਫਿਰ ਚਾਹ ਦੱਸ। ਪਰਮਜੀਤ ਨੇ ਉਹਦੇ ਨਾਲ ਇਸ ਤਰ੍ਹਾਂ ਵਿਹਾਰ ਕੀਤਾ ਜਿਵੇਂ ਉਹਨੂੰ ਗਲੋਂ ਲਾਹੁਣਾ ਚਾਹੁੰਦਾ ਹੋਵੇ। ਉਹ ਨੰਬਰਦਾਰ ਮੇਹਰ ਸਿੰਘ ਦੇ ਘਰ ਵੀ ਗਿਆ। ਉਹ ਘਰ ਨਹੀਂ ਸੀ। ਹਰਦਿੱਤ ਸਿੰਘ ਨੇ ਥੋੜ੍ਹਾ ਚਿਰ ਤਾਂ ਸਬਰ ਕੀਤਾ, ਪਰ ਉਹਨੂੰ ਟੇਕ ਕਿੱਥੇ। ਉਹਨੇ ਆਪਣਾ ਪਾਲੀ ਭੇਜਿਆ ਕਿ ਜਾ ਦੇਖ ਭਲਾ, ਮੱਲਣ ਦਾ ਜਮਾਈ ਕੀਹਦੇ ਘਰ ਬੈਠਾ ਏ ਤੇ ਕੌਣ ਗੱਲਾਂ ਕਰਦਾ ਉਹਦੇ ਨਾਲ। ਪਤਾ-ਸੁਤਾ ਲੈਂਦਾ-ਲੈਂਦਾ ਪਹਿਲਾਂ ਤਾਂ ਉਹ ਪਰਮਜੀਤ ਪਟਵਾਰੀ ਦੇ ਘਰ ਗਿਆ। ਉੱਥੋਂ ਪਤਾ ਲੱਗਿਆ ਉਹ ਤਾਂ ਹੁਣੇ ਇੱਥੋਂ ਗਿਆ ਹੈ। ਹਰਦਿੱਤ ਦੇ ਪਾਲੀ ਨੂੰ ਦੇਖ ਕੇ ਪਰਮਜੀਤ ਦੇ ਪੈਰਾਂ ਹੇਠ ਵੀ ਅੱਗ ਜਿਹੀ ਮੱਚੀ। ਉਹ ਆਪਣੇ ਮਨ ਵਿੱਚ ਹੀ ਸਾਰੀ ਗੱਲ ਸਮਝ ਗਿਆ ਸੀ। ਹਰਦਿੱਤ ਦੇ ਪਾਲੀ ਨੂੰ ਪਤਾ ਲੱਗਿਆ ਕਿ ਮੱਲਣ ਦਾ ਜਮਾਈ ਤਾਂ ਗਿੱਲਾਂ ਦੇ ਘਰ ਜਾ ਬੈਠਾ ਹੈ। ਉੱਥੇ ਹੀ ਉਹਨੇ ਰੋਟੀ ਖਾਣੀ ਹੈ ਅਤੇ ਉੱਥੇ ਹੀ ਰਾਤ ਕੱਟਣੀ ਹੈ। ਗਿੱਲਾਂ ਦੇ ਘਰ ਉਹਦੇ ਮਹਿਰਾਜ ਵਾਲੇ ਫੁੱਫੜ ਦੇ ਭਾਈ ਦੇ ਸਹੁਰੇ ਸਨ।
ਇੱਕ ਪ੍ਰਕਾਰ ਨਾਲ ਨੇੜੇ ਦੀ ਹੀ ਸਕੀਰੀ ਸੀ। ਉਹਨੇ ਉਹਨਾਂ ਨੂੰ ਵੀ ਆਖਿਆ ਕਿ ਉਹ ਜ਼ਮੀਨ ਲੈ ਲੈਣ, ਉਹਨਾਂ ਨਾਲ ਤਾਂ ਘਰ ਦੀ ਗੱਲ ਹੈ। ਪਰ ਗਿੱਲਾਂ ਵਿੱਚ ਐਨੀ ਪਹੁੰਚ ਕਿੱਥੇ ਸੀ, ਉਹਨਾਂ ਦੇ ਘਰ ਤਾਂ ਆਈ-ਚਲਾਈ ਸੀ। ਹਰਦਿੱਤ ਦਾ ਪਾਲੀ ਗਿੱਲਾਂ ਦੇ ਘਰ ਗਿਆ, ਕੋਈ ਬਹਾਨਾ ਜਿਹਾ ਲਾ ਕੇ ਉਹਨਾਂ ਦੇ ਵਿਹੜੇ ਵਿੱਚ ਬੈਠ ਗਿਆ। ਮੱਲਣ ਦਾ ਜਮਾਈ ਜ਼ਮੀਨ ਦੀਆਂ ਹੀ ਗੱਲਾਂ ਕਰੀ ਜਾ ਰਿਹਾ ਸੀ ਬਲਾ ਜਿਹੇ ਨਾਲ। ਪਰਮਜੀਤ ਪਟਵਾਰੀ ਵੀ ਗਿੱਲਾਂ ਦੇ ਘਰ ਮੂਹਰ ਦੀ ਲੰਘ ਗਿਆ। ਦੱਬਵੀਂ ਜਿਹੀ ਖੁੰਗਰ ਮਾਰੀ ਤਾਂ ਜੋ ਗਿੱਲਾਂ ਦੇ ਘਰ ਦਾ ਕੋਈ ਬੰਦਾ ਉਹਨੂੰ ਦੇਖੇ ਤੇ ਹਾਕ ਮਾਰ ਲਵੇ। ਪਰ ਉਹਨੂੰ ਤਾਂ ਕਿਸੇ ਨੇ ਦੇਖਿਆ ਹੀ ਨਾ। ਵਿਉਂਤਾਂ ਸੋਚਦਾ ਪਰਮਜੀਤ ਅਗਾਂਹ ਹੀ ਲੰਘ ਗਿਆ ਸੀ। ਪਿੰਡ ਵਿੱਚ ਹੀ ਕਿਧਰੇ ਜਾ ਵੜਿਆ ਸੀ। ਉੱਧਰ ਜਦੋਂ ਨੰਬਰਦਾਰ ਮੇਹਰ ਸਿੰਘ ਨੂੰ ਪਤਾ ਲੱਗਿਆ, ਉਹ ਝੱਟ ਦੇ ਕੇ ਸਿੱਧਾ ਹੀ ਗਿੱਲਾਂ ਦੇ ਘਰ ਆ ਵੱਜਿਆ। ਮੱਲਣ ਦੇ ਜਮਾਈ ਨੂੰ ਸਤਿ ਸ੍ਰੀ ਅਕਾਲ ਬੁਲਾਈ। ਉਹਦੀ ਸੁੱਖ-ਸਾਂਦ ਪੁੱਛਣ ਲੱਗਿਆ। ਉਹਦੇ ਮੰਜੇ ਕੋਲ ਪੀੜ੍ਹੀ ਲੈ ਕੇ ਬੈਠ ਗਿਆ। ਮੱਲਣ ਦੇ ਜਮਾਈ ਨੇ ਗੱਲ ਤੋਰੀ। ਮਿਹਰ ਸਿੰਘ ਨੇ ਸੋਚ-ਸੋਚ ਕੇ ਹੁੰਗਾਰਾ ਭਰਿਆ ਤੇ ਜਿਵੇਂ ਮਨ ਵਿੱਚ ਹੀ ਕੋਈ ਵਿਉਂਤ ਜਿਹੀ ਬਣਾਉਣ ਲੱਗਿਆ। ਪਹਿਲਾਂ ਤਾਂ ਉਹਨੇ ਇਹੀ ਆਖਿਆ, "ਤੁਸੀਂ ਵੇਚਦੇ ਕਾਹਨੂੰ ਓ, ਵੇਚੋ ਨਾ। ਤਿੰਨਾਂ 'ਚੋਂ ਇੱਕ ਜਣਾ ਇੱਥੇ ਆ ਵਸੋ, ਵਾਹੀ ਕਰੇ ਉਹ। ਜ਼ਮੀਨ ਐ ਖੱਬੀ ਖਾਨ, ਐਡੋ-ਕੈਡ ਘਰ ਐ, ਜਿੰਨੇ ਮਰਜ਼ੀ ਪਸ਼ੂ ਖੜ੍ਹੇ ਰਹਿਣ। ਬਾਕੀ ਦੇ ਦੋ ਹਿੱਸੇ ਲੈ ਲਿਆ ਕਰਨ ਆਪਦਾ। ਜੱਟ ਨੂੰ ਜ਼ਮੀਨ ਵੇਚਣੀ ਤਾਂ ਚਾਹੀਦੀ ਨੀ, ਹੈਂ?" ਉਹ ਕਹਿੰਦਾ, "ਚਾਰ ਕਿੱਲਿਆਂ 'ਤੇ ਨੰਬਰਦਾਰਾ ਕੌਣ ਆ ਕੇ ਬਹਿੰਦਾ? ਨਾ ਤਾਂ ਆਪਦਾ ਪਿੰਡ ਛੱਡਿਆ ਜਾਂਦਾ ਕਿਸੇ ਤੋਂ, ਨਾ ਬੇਗਾਨੇ ਪਿੰਡ ਆ ਕੇ ਵਸਣਾ ਕੋਈ ਸੌਖੀ ਜਿਹੀ ਗੱਲ ਐ। ਅਸੀਂ ਤਾਂ ਸੋਚ-ਸੋਚ ਕੇ ਫਿਰ ਇਹੀ ਰਾਏ-ਮਸ਼ਵਰਾ ਕੀਤਾ ਬਈ ਇਹ ਵੇਚ ਕੇ ਜਿੰਨੀ-ਜਿੰਨੀ ਰਕਮ ਆਊਗੀ, ਉੱਥੇ ਆਪਦੀ ਹੋਰ ਲੈ ਲਾਂਗੇ। ਜ਼ਮੀਨ ਤਾਂ ਵੇਚਣ ਆਲਿਆਂ ਦਾ ਘਾਟਾ ਨੀ, ਲੈਣ ਆਲਿਆਂ ਦਾ ਘਾਟਾ ਨੀ। ਫਿਰ ਨੰਬਰਦਾਰਾ ਤੂੰ ਦੱਸ ਦੇ।" ਤੇ ਫਿਰ ਨੰਬਰਦਾਰ ਮਿਹਰ ਸਿੰਘ ਨੇ ਸਿੱਧਾ ਹੀ ਸਵਾਲ ਕੀਤਾ ਕਿ ਮੰਗ ਕਰਦੇ ਕੀ ਓ ਫਿਰ ਕਿੱਲੇ ਦਾ, ਜਿਹੜਾ ਵੀ ਥੋਡੇ ਪਿੰਡ ਚੱਲਦਾ? ਆਪਾਂ ਕੀ ਵੱਧ ਲੈਣਾ ਏ? ਬੁੜ੍ਹੀ ਨੇ ਚਾਹ ਦਾ ਡੋਲੂ ਅਤੇ ਦੋ ਗਲਾਸ ਉਹਨਾਂ ਕੋਲ ਲਿਆ ਕੇ ਰੱਖ ਦਿੱਤੇ। ਉਹ ਚਾਹ ਪੀਣ ਲੱਗੇ। ਮਿਹਰ ਨੂੰ ਹਰਦਿੱਤ ਦਾ ਪਾਲੀ ਸਾਹਮਣੇ ਬੈਠਾ ਦਿਸਿਆ ਤਾਂ ਉਹਨੂੰ ਹਾਕ ਮਾਰੀ, "ਹੈਥੋਂ ਬਾਟੀ ਚੁੱਕ ਲਿਆ ਓਏ, ਆਲੇ 'ਚ ਪਈ ਹੋਣੀ ਐ ਕਿਤੇ। ਲੈ ਫੜ, ਚਾਹ ਦੀ ਘੁੱਟ ਲੈ ਲੈ।" ਪਾਲੀ ਗਿੱਲਾਂ ਦੇ ਪਾਲੀ ਦੀ ਬਾਟੀ ਟੋਕ ਕੇ ਲੈ ਆਇਆ। ਉਹਨੂੰ ਚਾਹ ਪਾ ਦਿੱਤੀ ਗਈ। ਉਹ ਵੀ ਪੀਣ ਲੱਗਿਆ ਤੇ ਉਹਨਾਂ ਦੀਆਂ ਗੱਲਾਂ ਵੀ ਸੁਣੀ ਗਿਆ। ਮਿਹਰ ਸਿੰਘ ਨੇ ਥੋੜ੍ਹਾ ਜਿਹਾ ਘਟਾ ਕੇ ਕਿੱਲੇ ਦਾ ਮੁੱਲ ਦੱਸਿਆ। ਕਹਿੰਦਾ, "ਇੱਥੇ ਤਾਂ ਸਾਡੇ ਪਿੰਡ ਕਈ ਭਾਅ ਚੱਲਦੇ ਐ, ਜ਼ਿਮੀਂ-ਜ਼ਿਮੀਂ ਵੇਖ ਐ। ਪੰਦਰਾਂ ਹਜ਼ਾਰ ਵੀ, ਸੋਲਾਂ-ਸਤਾਰਾਂ ਵੀ, ਵੀਹ-ਬਾਈ ਹਜ਼ਾਰ ਤਾਈਂ ਵੀ ਚਲੀ ਜਾਂਦੀ ਐ।" ਮੱਲਣ ਦਾ ਜਮਾਈ ਚਾਹ ਦੀ ਘੁੱਟ ਭਰ ਕੇ ਦੂਰ ਅਸਮਾਨ ਵੱਲ ਝਾਕਣ ਲੱਗ ਪਿਆ। ਬੇਧਿਆਨਾ ਜਿਹਾ ਹੀ ਬੋਲਿਆ, "ਦੇਖੋ ਹੁਣ ਕੋਈ ਗਾਹਕ ਮੂਹਰੇ ਆਇਆ ਫੇਰ ਈ ਪਤਾ ਲੱਗੂ। ਗਾਹਕ ਤਾਂ ਕੋਈ ਨਾ ਕੋਈ ਮਗਰ ਲੱਗ ਈ ਜਾਊ, ਜਦੋਂ ਮੁੱਲ ਨਿਕਲ ਗਿਆ।" ਮਿਹਰ ਸਿੰਘ ਉਹਦੇ ਮੂੰਹ ਵੱਲ ਲਗਾਤਾਰ ਝਾਕੀ ਜਾ ਰਿਹਾ ਸੀ। ਫਿਰ ਪੁੱਛਿਆ, "ਤੂੰ ਮੂੰਹੋਂ ਤਾਂ ਬੋਲ, ਕੀ ਪਤਾ ਮੈਂ ਈ ਗਾਹਕ ਬੈਠਾ ਹੋਵਾਂ। ਸਾਡੇ ਪਿੰਡਾਂ ਦਾ ਤੇ ਥੋਡੇ ਪਿੰਡਾਂ ਦਾ ਤਾਂ ਫਿਰ ਬਹੁਤ ਫ਼ਰਕ ਐ। ਥੋਡੇ ਪਿੰਡ ਕੀ ਮੁੱਲ ਐ ਕਿੱਲੇ ਦਾ? ਧੂਰਕੋਟ ਤਾਂ ਪਰਸੋਂ ਸੌਦਾ ਹੋਇਆ, ਸੁਣ ਲੈ ਗੱਲ, ਤੀਹ ਹਜ਼ਾਰ ਕਿੱਲੇ ਨੂੰ।
ਨੇੜੇ ਦੇ ਪਿੰਡਾਂ 'ਚ ਕਾਹਨੇਕੇ, ਧੌਲਾ, ਹੰਡਿਆਏ, ਪੱਖੋ, ਰੁੜੇਕੀ ਸਭ ਇਹੀ ਭਾਅ ਏ ਨਹਿਰੀ ਜ਼ਮੀਨਾਂ ਦਾ। ਕਿਸੇ ਦਾ ਦੋ ਹਜ਼ਾਰ ਘੱਟ, ਕਿਸੇ ਦਾ ਵੱਧ। ਮਿਹਰ ਸਿੰਘ ਨੇ ਅੰਦਾਜ਼ਾ ਲਾ ਲਿਆ ਕਿ ਇਹ ਕਿੱਲੇ ਦਾ ਅਠਾਈ-ਤੀਹ ਹਜ਼ਾਰ ਮੰਗਦਾ ਹੈ। ਪੱਚੀ-ਛੱਬੀ ਉੱਤੇ ਸੌਦਾ ਹੋ ਸਕਦਾ ਹੈ। ਉਹ ਉੱਠ ਖੜ੍ਹਾ, ਪ੍ਰਾਹੁਣੇ ਨਾਲ ਹੱਥ ਮਿਲਾਇਆ, ਜਾਣ ਲੱਗਿਆਂ ਕਹਿੰਦਾ, "ਤੇਰਾ ਸੌਦਾ ਬਣ ਜੂ।" "ਬੱਸ ਮੈਂ ਤੇਰੀ ਭਾਫ਼ ਲੈ ਲਈ।" ਹੱਸਦਾ ਮੁਸਕਰਾਉਂਦਾ ਜਿਹਾ ਮਿਹਰ ਸਿੰਘ ਉਹਨਾਂ ਦੇ ਘਰੋਂ ਚਲਿਆ ਗਿਆ। ਮਿਹਰ ਸਿੰਘ ਦੇ ਨਾਲ ਹੀ ਹਰਦਿੱਤ ਸਿੰਘ ਦਾ ਪਾਲੀ ਉੱਠਿਆ, ਕੱਪੜੇ ਝਾੜਦਾ ਉਹਨਾਂ ਦੇ ਘਰੋਂ ਬਾਹਰ ਹੋ ਗਿਆ। ਪ੍ਰਾਹੁਣੇ ਨੇ ਬੁੜ੍ਹੀ ਨੂੰ ਪੁੱਛਿਆ, "ਅੰਮਾ ਜੀ, ਇਹ ਮੁੰਡਾ ਕੌਣ ਸੀ?" "ਇਹ ਪਾਲੀ ਸੀ ਹਰਦਿੱਤ ਦਾ। ਮੈਂ ਤਾਂ ਬੁੱਝ ਗਈ, ਤੈਨੂੰ ਨਹੀਂ ਪਤਾ। ਸਾਊ ਇਹ ਕਿਵੇਂ ਆਇਆ ਸੀ? ਭੇਤ-ਸ਼ੇਤ ਲੈਂਦਾ ਫਿਰਦਾ ਏ ਸਭ।" ਬੁੜ੍ਹੀ ਨੇ ਕਿਹਾ, "ਅੱਛਾ-ਅੱਛਾ, ਤਾਂ ਹਰਦਿੱਤ ਸਿੰਘ ਵੀ ਗਾਹਕ ਈ ਸਮਝੋ।" ਪ੍ਰਾਹੁਣੇ ਨੂੰ ਸੋਝੀ ਆਈ ਕਿ ਬੰਦੇ ਤਾਂ ਮਗਰ ਲੱਗੇ ਫਿਰਦੇ ਨੇ, ਜ਼ਮੀਨ ਤਾਂ ਭਾਈ ਭੱਜ-ਭੱਜ ਲੈਣਗੇ ਲੋਕ। ਅੱਜ-ਕੱਲ੍ਹ ਪੈਸੇ ਦਾ ਕੋਈ ਤੋੜਾ ਨਹੀਂ ਜੱਟਾਂ ਕੋਲ। ਆਹ ਜਿਹੜੇ ਗੇੜੇ ਮਾਰਦੇ ਫਿਰਦੇ ਐ, ਸਭ ਤਾਹੂੰ ਨੇ, ਐਵੇਂ ਪੈਰ ਖਿੱਚ ਆਉਣਗੇ। ਪਹਿਲਾਂ-ਪਹਿਲਾਂ ਤੂੰ ਤਕੜਾ ਰਹੀਂ, ਪੈਰ ਰੱਖ ਕੇ ਗੱਲ ਕਰੀਂ, ਜ਼ਮੀਨ ਵਿਕਣੋਂ ਨਹੀਂ ਰਹਿੰਦੀ ਤੇਰੀ।" ਬੁੜ੍ਹੀ ਨੇ ਉਹਨੂੰ ਪੱਕਾ ਕਰ ਦਿੱਤਾ। ਹਰਦਿੱਤ ਦਾ ਪਾਲੀ ਚੁੱਕਵੇਂ ਪੈਰੀਂ ਘਰ ਨੂੰ ਤੁਰਿਆ ਜਾ ਰਿਹਾ ਸੀ। ਸੱਥ ਵਿੱਚ ਤਿੰਨ-ਚਾਰ ਮੁੰਡੇ ਖੜ੍ਹੇ ਕੋਈ ਗੱਲ ਕਰ ਰਹੇ ਸਨ। ਤਿੰਨੇ-ਚਾਰੇ ਹੀ ਪੜ੍ਹੇ-ਲਿਖੇ ਮੁੰਡੇ। ਹਰਿੰਦਰ ਦੀ ਨਿਗਾਹ ਪਾਲੀ ਉੱਤੇ ਪਈ ਤਾਂ ਉਹਨੇ ਝੱਟ ਪੁੱਛ ਲਿਆ, "ਓਏ ਕਿੱਧਰੋਂ ਆਇਆਂ ਐਸ ਵੇਲੇ?" "ਗਿੱਲਾਂ ਦੇ ਜਾ ਕੇ ਆਇਆਂ।" ਉਹ ਤੁਰਿਆ ਜਾਂਦਾ ਹੀ ਕਹਿ ਗਿਆ। "ਗੱਲ ਤਾਂ ਸੁਣ।" ਸਾਲਾ ਭੱਜਿਆ ਜਾਂਦਾ। ਪਾਲੀ ਖੜ੍ਹ ਗਿਆ, ਕਹਿੰਦਾ, "ਹੈਂ, ਕਿਵੇਂ ਗਿਆ ਸੀ ਗਿੱਲਾਂ ਦੇ?" ਹਰਿੰਦਰ ਨੇ ਉਹਦੀ ਬਾਂਹ ਫੜ ਰੱਖੀ ਸੀ। "ਬੁੜ੍ਹੇ ਨੇ ਭੇਜਿਆ ਸੀ। ਮੱਲਣ ਕਾ ਪ੍ਰਾਹੁਣਾ ਆਇਆ ਹੋਇਆ ਏ ਨਾ ਧੂਰਕੋਟ ਆਲਾ, ਉਹਦੇ ਮਗਰ ਭੇਜਿਆ ਸੀ। ਉਹ ਜ਼ਮੀਨ ਵੇਚਦਾ ਏ।" ਪਾਲੀ ਬਾਂਹ ਛੁਡਾ ਕੇ ਸਿਰ ਮੁੱਧ ਭੱਜ ਗਿਆ। ਹਰਿੰਦਰ ਮੁੰਡਿਆਂ ਵਿੱਚ ਆ ਕੇ ਖੜ੍ਹ ਗਿਆ, ਪਰ ਹੁਣ ਉਹਦਾ ਚਿਹਰਾ ਗੰਭੀਰ ਸੀ, ਜਿਵੇਂ ਕੁਝ ਡੂੰਘਾ ਹੀ ਸੋਚਾਂ ਵਿੱਚ ਪੈ ਗਿਆ ਹੋਵੇ। ਮੁੰਡਿਆਂ ਦੀ ਗੱਲ ਵੱਲ ਉਹਦਾ ਬਿਲਕੁਲ ਹੀ ਧਿਆਨ ਨਹੀਂ ਰਹਿ ਗਿਆ ਸੀ। ਉਹਨੂੰ ਚੁੱਪ ਦੇਖ ਕੇ ਮੁੰਡੇ ਪਹਿਲਾਂ ਤਾਂ ਆਪ ਹੀ ਚੁੱਪ ਹੋ ਗਏ, ਫਿਰ ਉਹਦੇ ਚਿਹਰੇ ਵੱਲ ਦੇਖਣ ਲੱਗੇ ਤੇ ਫਿਰ ਇੱਕ ਮੁੰਡਾ ਹੱਸਿਆ, "ਸਾਲਿਆ, ਮੂੰਹ ਕਿਵੇਂ ਕਰ ਲਿਆ ਓਏ ਮਿੰਟਾਂ ਵਿੱਚ ਦੀ? ਕੀ ਹੋ ਗਿਆ ਤੈਨੂੰ?" ਹਰਿੰਦਰ ਆਪ ਵੀ ਰੁੱਖੀ-ਮਿੱਸੀ ਜਿਹੀ ਹਾਸੀ ਹੱਸਿਆ ਤੇ ਫਿਰ ਚੁੱਪ ਕਰ ਗਿਆ। ਹੁਣ ਉਹ ਆਪਣੀ ਦਾੜ੍ਹੀ ਦੇ ਨਿੱਕੇ-ਨਿੱਕੇ ਲੂੰਆਂ ਨੂੰ ਪਲੋਸ ਰਿਹਾ ਸੀ, ਜਿਵੇਂ ਆਪਣੇ ਆਪ ਵਿੱਚ ਹੀ ਕੋਈ ਫ਼ਿਕਰ ਲਾ ਬੈਠਾ ਹੋਵੇ। ਉਹਦੀਆਂ ਅੱਖਾਂ ਬੇਮੂਲੀਆਂ ਜਿਹੀਆਂ ਗਹਿਰੀਆਂ ਹੋ ਚੁੱਕੀਆਂ ਸਨ। ਉਹਨੇ ਆਪਣਾ ਨੱਕ ਘੁੱਟ ਕੇ ਅਤੇ ਫਿਰ ਛੱਡ ਕੇ ਅੰਦਰ ਨੂੰ ਖਿੱਚਵਾਂ ਸਾਹ ਲਿਆ। ਕਹਿੰਦਾ, "ਹਾਂ ਫਿਰ?" ਮੁੰਡੇ ਹੱਸ ਪਏ। ਇੱਕ ਜਣਾ ਕਹਿੰਦਾ, "ਫਿਰ ਕੀ ਕੰਜਰ ਦਿਆਂ, ਗੱਲ ਤਾਂ ਮੁੱਕ ਵੀ ਗਈ।" ਮੁੰਡੇ ਘਰਾਂ ਨੂੰ ਚਲੇ ਗਏ। ਹਰਿੰਦਰ ਦੱਬਿਆ ਗੁੱਸਾ ਮਨ ਵਿੱਚ ਲੈ ਕੇ ਘਰ ਪਹੁੰਚਿਆ। ਪਾਲੀ ਤਾਂ ਪਤਾ ਨਹੀਂ ਕਿੱਤੇ ਸੀ। ਹਰਿੰਦਰ ਪਿਓ ਨੂੰ ਕੁੱਦ ਕੇ ਪੈ ਗਿਆ, "ਬਾਪੂ, ਤੈਨੂੰ ਪਹਿਲਾਂ ਵੀ ਮੈਂ ਕਿੰਨੀ ਵਾਰੀ ਸਮਝਾਇਆ ਬਈ ਆਪਾਂ ਹੋਰ ਜ਼ਮੀਨ ਬੈਅ ਨਹੀਂ ਲੈਣੀ। ਤੂੰ ਫੇਰ ਨਹੀਂ ਛੱਡਦਾ ਲਾਲਚ ਜ਼ਮੀਨ ਦਾ। ਕਿਉਂ ਭੇਜਿਆ ਸੀ ਪਾਲੀ ਗਿੱਲਾਂ ਦੇ ਘਰ?" "ਉਹ ਤਾਂ ਊਂ ਗਿਆ ਸੀ, ਉਹ ਤਾਂ।" "ਉਹ ਤਾਂ ਉਹ ਤਾਂ ਕੀ? ਮੈਨੂੰ ਸਭ ਪਤਾ ਏ। ਮੱਲਣ ਦੇ ਜਮਾਈ ਹੁਣ ਜ਼ਮੀਨ ਬੈਅ ਕਰਨਗੇ, ਬੱਸ ਉਹ ਤੂੰ ਨਹੀਂ ਲੈਣੀ। ਇੱਕ ਵਾਰੀ ਆਖ ਤਾ, ਫਿਰ ਘਰ 'ਚ ਕਲੇਸ਼ ਛਿੜੂਗਾ।" ਹਰਦਿੱਤ ਸਿੰਘ ਕੁਝ ਢੈਲਾ ਹੋ ਕੇ ਸਿਆਣਪ ਦਿਖਾਉਂਦਾ ਹੋਇਆ ਕਹਿਣ ਲੱਗਿਆ, "ਚੱਲ ਨਹੀਂ ਲੈਂਦੇ ਬੈਅ, ਮੰਨ ਲਈ ਤੇਰੀ ਗੱਲ, ਪਰ ਬੈਂਕ 'ਚ ਪਿਆ ਪੈਸਾ ਦੱਸ ਕੀ ਕਰਨਾ ਏ ਹੁਣ? ਪੰਜ-ਛੇ ਰੁਪਈਏ ਸੈਂਕੜਾ ਕੋਈ ਵਿਆਜ ਹੁੰਦਾ?"
ਉਹੀ ਜ਼ਮੀਨ ਦੇ ਚਾਰ ਡਲੇ ਖ਼ਰੀਦ ਲਈਏ। ਤਾਂ ਸਿਉਨਾ ਏ ਨਿਰਾ। ਜ਼ਮੀਨ ਸਿਉਨਾ ਹੁੰਦੀ ਐ? ਅੱਗੇ ਤੇਰੀ ਮਰਜ਼ੀ ਐ। ਮੈਂ ਤਾਂ ਹਿੱਕ 'ਤੇ ਧਰ ਕੇ ਲੈ ਨਹੀਂ ਜਾਣਾ ਇਹ ਸਾਰਾ ਕੁਝ, ਤੇਰਾ ਈ ਐ ਸਭ। ਤੂੰ ਸੋਚ ਲੈ ਹੁਣ। ਬੱਸ ਸੋਚਿਆ ਈ ਐ, ਆਪਾਂ ਨਹੀਂ ਲੈਣੀ ਜ਼ਮੀਨ। ਹਰਿੰਦਰ ਵਿੱਚ ਪਹਿਲਾਂ ਵਾਲੀ ਅੜੀ ਕਾਇਮ ਸੀ। ਮੁੰਡੇ ਦਾ ਵਿਗੜਿਆ ਰੱਥ ਦੇਖ ਕੇ ਹਰਦਿੱਤ ਸਿੰਘ ਚੁੱਪ ਹੋ ਗਿਆ। ਧੰਨਵਾਦ।